ਕਰਾਂਗੇ। ਸਰ, ਮਰਚੈਂਟ ਨੇਵੀ ਹੈ ਕੀ ਹੈ?
ਦੁਨੀਆ 'ਚ ਲਗਭਗ ਪੈਂਹਠ ਹਜ਼ਾਰ ਮਰਚੈਂਟ ਨੇਵੀ ਦੇ ਜਹਾਜ਼ ਹੈਗੇ ਨੇ, ਜਿਹੜਾ ਦੁਨੀਆ ਦਾ ਅੱਸੀ ਪਰਸੈਂਟ ਕਾਰੋਬਾਰ ਕਰਦੇ। ਨਾਲੇ ਇੰਡੀਆ 'ਚ ਦੋ ਸੌ ਬੰਦਰਗਾਹ ਹੈਗੇ ਆ, ਨਾਲੇ ਜਿਸ ਤੁਸੀਂ ਇਹ ਲਾ ਲਓ ਕਿ ਤੇਰਾਂ ਵੱਡੇ ਵੱਡੇ ਬੰਦਰਗਾਹ ਹੈਗੇ ਆ। ਤਾਂ ਮਰਚੈਂਟ ਨੇਵੀ ਇਹ ਹੈ ਕਿ ਉਹ ਜਹਾਜ਼ਾਂ 'ਚ ਕੰਮ ਕਰਨ ਵਾਲੇ ਨੂੰ ਸੀਫੇਅਰ ਕਹਿੰਦੇ। ਹਰ ਜਹਾਜ਼ 'ਤੇ ਬਾਈ ਤੇਈ ਬੰਦਾ ਹੁੰਦਾ। ਕਰੂਜ਼ ਲਾਈਨ ਉਹ ਥੋੜ੍ਹੀ ਵੱਖਰੀ ਨੌਕਰੀ ਆ, ਉਸ 'ਚ ਕਈ ਵਾਰੀ ਹਜ਼ਾਰ ਬੰਦਾ ਵੀ ਹੁੰਦਾ ਜਿਹੜਾ ਨੌਕਰੀ ਕਰਦਾ ਹੈਗਾ।
ਕਿੰਨੇ ਕੁ ਬੰਦੇ ਤੁਹਾਡੀ ਕੰਪਨੀ ਦੇ ਵਿੱਚ ਸੀਫੇਅਰਰ ਜਿਹਨੂੰ ਆਪਾਂ ਕਹਿੰਦੇ ਆ ਕੰਮ ਕਰ ਰਹੇ ਆ?
ਪੰਜ ਹਜ਼ਾਰ ਦਾ ਅੰਕੜਾ ਹੋਣਾ ਨੇੜੇ ਤੇੜੇ। ਨਾਲੇ ਤੁਸੀਂ ਲਾ ਲਓ ਕਿ ਜਿਹੜਾ ਰੇਟਿੰਗ ਦਾ ਤਬਕਾ ਹੈਗਾ ਸਾਡਾ, ਉਹ ਜ਼ਿਆਦਾਤਰ ਸਾਡਾ ਪੰਜਾਬ ਤੋਂ, ਨਾਲੇ ਹਿਮਾਚਲ ਤੋਂ, ਨਾਲੇ ਪੰਜਾਬ ਹਿਮਾਚਲ ਦਾ ਉੱਥੇ ਸਾਡਾ ਜ਼ੋਰ ਜ਼ਿਆਦਾ ਹੈਗਾ ਉਸ ਪਾਸੇ ਦਾ।
ਬੱਚੇ ਹੋਣਗੇ ਜਿਹੜੇ ਤੁਹਾਡੇ ਉੱਥੇ ਤਿਆਰੀ ਕਰ ਰਹੇ ਆ, ਸਰ ਉਹ ਕਿਵੇਂ ਤਿਆਰੀ ਕਰਨ ਵੀ ਉਹ ਕੱਲ੍ਹ ਨੂੰ ਸ਼ਿਪਿੰਗ ਜੁਆਇਨ ਕਰ ਸਕਣ?
ਬੜੇ ਇਹ ਦੇਖੋ, ਮਰਚੈਂਟ ਨੇਵੀ ਸਭ ਤੋਂ ਵਧੀਆ ਹੈਗਾ, ਜੇ ਤੁਸੀਂ ਬਾਰ੍ਹਵੀਂ ਨਾਨ ਮੈਡੀਕਲ ਕੀਤੀ ਹੈ ਨਾ ਪੀ ਸੀ ਐਮ, ਤਾਂ ਤਾਂ ਤੁਸੀਂ D G shipping dot G O V dot in ਇਹ ਵੈਬਸਾਈਟ ਦੇਖ ਲਓ। ਇਸ 'ਚ ਸਾਰਾ ਉਹਨਾਂ ਨੇ ਦੱਸਿਆ ਪਿਆ, ਇਹਨਾਂ ਦਾ ਫੇਸਬੁੱਕ 'ਚ ਵੀ ਹੈਗਾ, ਇਹਨਾਂ ਦਾ ਬੜੇ ਵੀਡੀਓ ਵੀ ਹੈਗੇ ਨੇ, ਬੜੀ ਸੋਹਣੀ ਗਾਈਡੈਂਸ ਹੈ। ਤਾਂ ਇਹ ਮਤਲਬ ਜਦ ਤੱਕ ਤੁਹਾਡੀ ਤਸੱਲੀ ਬਖਸ਼ ਗਾਈਡੈਂਸ ਨਹੀਂ ਹੁੰਦੀ ਨਾ, ਤਦ ਤੱਕ ਮੈਂ ਤਾਂ ਇਹ ਕਹਾਂਗਾ ਕਿ ਬਈ ਮਰਚੈਂਟ ਨੇਵੀ ਜਾਣ ਦੀ ਲੋੜ ਹੈ ਨਹੀਂ। ਕਿ ਜਿੱਦਾਂ ਦਸਵੀਂ ਬਾਰ੍ਹਵੀਂ ਮੁੰਡੇ ਨੇ ਆਰਟਸ ਕੀਤਾ ਪਿਆ ਜਾਂ I T I ਕੀਤੀ ਹੈ, ਪੱਚੀ ਸਾਲ ਤੋਂ ਘੱਟ ਉਮਰ ਹੈ, S C S T O B C ਵਾਸਤੇ ਚਲੋ ਦੋ ਸਾਲ ਦਾ ਵਾਧਾ ਹੈਗਾ, ਸਤਾਈ ਸਾਲ ਤੱਕ ਕਰ ਕਰ ਸਕਦੇ ਨੇ। ਤਾਂ ਛੇ ਮਹੀਨੇ ਦਾ ਕੋਰਸ ਹੈਗਾ ਇਹ। ਕਈ ਇੱਕ ਆਪਣਾ ਇੰਸਟੀਟਿਊਟ ਉੱਥੇ ਚੰਡੀਗੜ੍ਹ ਦੇ ਲਾਗੇ ਵੀ ਹੈਗਾ, ਬਾਕੀ ਆਪਣੇ ਇੰਸਟੀਟਿਊਟ ਜ਼ਿਆਦਾਤਰ ਮਦਰਾਸ ਵਾਲੇ ਪਾਸੇ ਨੇ। ਤਾਂ ਜੇ ਨਿਆਣੇ ਨੂੰ ਉਸ ਇੰਸਟੀਟਿਊਟ 'ਚ ਭੇਜਣਾ ਹੈਗਾ, ਛੇ ਮਹੀਨੇ ਦਾ ਕੋਰਸ ਕਰਾਉਣਾ ਹੈਗਾ, ਦੋ ਲੱਖ ਤੋਂ ਤਿੰਨ ਲੱਖ ਜਾਂ ਚਾਰ ਲੱਖ ਜਿਹੜੀ ਵੀ ਉੱਥੇ ਦੀ ਫੀਸ ਹੈ, ਦੇਣ ਤੋਂ ਪਹਿਲਾਂ ਤੁਸੀਂ ਇਹ ਪਤਾ ਕਰ ਲਿਓ ਕਿ ਉਸ ਇੰਸਟੀਟਿਊਟ 'ਚ ਜਿਹੜੇ ਪਹਿਲਿਆਂ ਨੇ ਕੋਰਸ ਕੀਤਾ ਉਹਨਾਂ ਵੱਲ ਨੌਕਰੀ ਵੀ ਹੈ ਨਹੀਂ ਹੈ। ਇਹ ਥੋੜ੍ਹਾ ਇਸ 'ਚ ਹਾਲ ਜ਼ਿਆਦਾ ਮਾੜਾ ਹੈਗਾ। ਤਾਂ ਮੇਰੀ ਤਾਂ ਸੰਗਤ ਦੇ ਅੱਗੇ ਬੇਨਤੀ ਹੈਗੀ, ਜੇ ਤੁਸੀਂ ਆਪਣੇ ਨਿਆਣੇ ਨੂੰ ਇਹ ਕੋਰਸ ਕਰਾਉਣਾ, ਇੱਕ ਵਾਰੀ ਛੱਡ ਕੇ, ਦੋ ਵਾਰੀ ਛੱਡ ਕੇ, ਦਸ ਵਾਰੀ ਸੋਚਿਓ, ਫਿਰ ਜਾ ਕੇ ਕੋਰਸ ਨੂੰ ਹੱਥ ਲਾਇਓ। ਆਪਣੇ
ਸਰ ਸੈਲਰੀ ਦੱਸੋ ਫਿਰ ਕਰਨਗੇ। ਸ਼ੁਰੂ ਸ਼ੁਰੂਆਤ ਤੋਂ ਲੈ ਕੇ ਪਹੁੰਚੇ,
ਸੈਲਰੀ ਤਾਂ ਜਦ ਸ਼ੁਰੂਆਤ ਜਿਹੜੀ ਸੈਲਰੀ ਹੈ ਨਾ, ਉਹ ਤੁਹਾਡੀ ਦਸ ਹਜ਼ਾਰ ਤੋਂ ਲੈ ਕੇ ਤੀਹ ਹਜ਼ਾਰ ਤੱਕ ਹੋ ਸਕਦੀ, ਜਿਹੜੀ ਕੁੱਕ ਦੀ ਗੱਲ ਕਰ ਰਹੇ ਹਾਂ, ਹਾਂ ਤੇ ਲੈ ਕੇ ਤੀਹ ਹਜ਼ਾਰ ਕੁਛ ਵੀ ਹੋ ਸਕਦੀ ਹੈ।
ਇਹ ਆਪਾਂ ਕੁੱਕ ਦੀ ਗੱਲ ਕਰਦੇ ਹਾਂ, ਸ਼ੁਰੂ 'ਚ ਦਸ ਹਜ਼ਾਰ, ਤੀਹ ਹਜ਼ਾਰ।
ਪਰ ਜੇ ਤੁਹਾਡਾ ਦੋ ਤਿੰਨ ਸਾਲ ਦਾ ਤਜਰਬਾ ਹੋ ਗਿਆ ਤਾਂ ਕਾਕਾ ਇਹ ਮੰਨ ਲੈ ਕਿ ਡੇਢ ਲੱਖ ਕਿੱਥੇ ਨਹੀਂ ਗਿਆ ਮਹੀਨੇ ਦਾ, ਕੋਈ ਟੈਕਸ ਨਹੀਂ ਦੇਣਾ, ਡਾਲਰ 'ਚ ਆਉਣਾ। ਬਾਕੀ ਤਾਂ ਇਹ ਹੈ ਡੇਢ ਦੋ ਲੱਖ 'ਚ ਫਿਰ ਇਸ ਕੋਈ ਉੱਥੇ ਸੇਵਾ ਦਾ ਕੋਈ ਅੰਤ ਨਹੀਂ। ਬੇਅੰਤ ਤੂਫਾਨ ਚੜ੍ਹਿਆ ਪਿਆ ਸਰ, ਪਾਣੀ ਦਾ ਤੂਫਾਨ ਚੜ੍ਹਿਆ ਪਿਆ ਹੈ ਨਾ, ਸਾਰੇ ਦਰਿਆ ਆਪਣੇ ਆਪਣੇ ਲੈ ਕੇ, ਕਈ ਪਿੰਡ ਲੈ ਕੇ ਡੁੱਬ ਗਏ, ਸਾਰਾ ਪੰਜਾਬ ਖੜ੍ਹ ਗਿਆ ਉੱਥੇ। ਤਾਂ ਮਕਾਨ ਢਹਿ ਸਕਦਾ, ਹੌਸਲੇ ਨਹੀਂ ਢਹਿਣੇ ਚਾਹੀਦੇ, ਠੀਕ ਹੈ।
ਸਹੀ ਹੈ ਸਰ।
ਤਾਂ ਰੱਬ ਸਾਰਿਆਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਜੇ ਰੱਬ ਨੇ ਅੱਜ ਮੈਨੂੰ ਇਸ ਸੇਵਾ ਲਾਇਕ ਬਣਾਇਆ ਹੈਗਾ ਤਾਂ ਅਸੀਂ ਸੇਵਾ ਦੇ ਰਹੇ ਹਾਂ। ਜਦ ਤੱਕ ਰੱਬ ਸਾਨੂੰ ਇਸ ਜੋਗਾ ਰੱਖੇਗਾ, ਤੇਰਾ ਭਾਣਾ ਮਿੱਠਾ ਲੱਗੇ, ਜਿੱਦਾਂ ਤੂੰ ਰੱਖੇਗਾ ਠੀਕ ਰੱਖੇਗਾ, ਸਾਨੂੰ ਵੀ ਠੀਕ ਰੱਖੇਗਾ, ਬਾਕੀਆਂ ਨੂੰ ਵੀ ਰੱਖੇਗਾ।
Welcome to Sailor Talk. ਅਸੀਂ ਇਹ ਪੋਡਕਾਸਟ ਕਰ ਰਹੇ ਹਾਂ ਪੰਜਾਬੀ 'ਚ। ਮੇਰਾ ਪਹਿਲਾ ਪੋਡਕਾਸਟ ਹੈ ਪੰਜਾਬੀ 'ਚ ਤੇ ਅੱਜ ਮੈਂ Capt Sanjay Prashar ਨਾਲ ਹਾਂ। Capt Sanjay Prashar ਸ਼ਿਪਿੰਗ ਦੇ ਵਿੱਚ ਜਾਣੇ ਜਾਂਦੇ ਨੇ ਇਹਨਾਂ ਦੇ ਕੰਮ ਕਰਕੇ। ਇਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਬਚਾਇਆ ਹੈ ਜਿਹੜੇ ਬਾਹਰ ਜਹਾਜ਼ਾਂ 'ਤੇ ਫਸ ਗਏ ਸੀ, ਮੋਸਟਲੀ ਪੰਜਾਬ ਤੋਂ, ਹਿਮਾਚਲ ਤੋਂ, ਹਰਿਆਣੇ ਤੋਂ, ਦਿੱਲੀ ਤੋਂ, ਪੈਨ ਇੰਡੀਆ। ਤੇ ਅੱਜ ਅਸੀਂ ਕੈਪਟਨ ਸਾਹਿਬ ਨਾਲ ਗੱਲ ਕਰਾਂਗੇ। ਸਰ, ਮਰਚੈਂਟ ਨੇਵੀ ਹੈ ਕੀ ਹੈ?
ਦੇਖੋ, ਮਰਚੈਂਟ ਨੇਵੀ ਇਸ ਤਰ੍ਹਾਂ ਹੈਗਾ ਕਿ ਦੁਨੀਆ ਦੇ ਵਿੱਚ ਜਿਹੜਾ ਵੀ ਕਾਰੋਬਾਰ ਹੁੰਦਾ ਨਾ, ਉਹ ਸਮੁੰਦਰੀ ਰਾਹੀਂ ਹੁੰਦਾ। ਤਾਂ ਇਹ ਤੁਸੀਂ ਅੰਦਾਜ਼ਾ ਲਾ ਲਓ ਕਿ ਜਿਹੜਾ ਅੱਸੀ ਪਰਸੈਂਟ ਸਮਾਨ ਹੈ ਜਿਹੜਾ ਸਾਡੇ ਘਰ ਆਉਂਦਾ ਜਾਂ ਜਿਹੜਾ ਤੁਸੀਂ ਕਹਿ ਲਓ ਕਿ ਅਸੀਂ ਇੰਡੀਆ ਤੋਂ ਬਾਹਰ ਘੱਲਣਾ ਹੈਗਾ, ਜਿਹਦਾ ਸਾਡੇ ਇੱਥੇ ਚੌਲ ਹੁੰਦੇ ਆ, ਹੈ ਨਾ, ਧਾਨ ਹੁੰਦੀ, ਫਿਰ ਉਸ ਤੋਂ ਬਾਅਦ ਚੌਲ ਹੋ ਗਏ, ਫਿਰ ਅਸੀਂ ਉੱਥੇ ਚੌਲ ਭੇਜਣੇ ਨੇ, ਅਮਰੀਕਾ ਭੇਜਣੇ, ਕੰਟੇਨਰਾਂ 'ਚ ਪਾਤੇ ਜਾਂ ਮਸਾਲੇ ਮਸੂਲੇ ਭੇਜਤੇ। ਨਾਲੇ ਹੁਣ ਮਤਲਬ ਕੁਛ ਜਿੱਦਾਂ ਬਾਹਰੋਂ ਅਸੀਂ ਕਈ ਵਾਰੀ ਜਿਹੜੀ ਬਾਹਰ ਦੀ ਪ੍ਰੋਡਕਸ਼ਨ ਹੈ ਜਾਂ ਚਾਹੇ ਟੀ ਵੀ ਹੈਗੀ ਹੈ, ਚਾਹੇ ਕਾਰਾਂ ਹੈਗੀਆਂ, ਉਹ ਗੱਡੀਆਂ 'ਚ ਆਉਂਦੀਆਂ ਨੇ। ਉਹ ਕਿੱਦਾਂ ਆਉਂਦੀਆਂ ਨੇ? ਉਹ ਜਿਹੜੀਆਂ ਜਿਹੜੀ ਵੱਡੀ ਵੱਡੀ ਗੱਡੀਆਂ ਸਮੁੰਦਰ 'ਚ ਨੇ, ਜਿਹਨੂੰ ਜਹਾਜ਼ ਕਹਿੰਦੇ ਨੇ, ਮਰਚੈਂਟ ਸ਼ਿਪ ਕਹਿੰਦੇ ਨੇ, ਉਹ ਫਿਰ ਉਸ 'ਚ ਆਉਂਦੀਆਂ। ਦੁਨੀਆ 'ਚ ਲਗਭਗ ਪੈਂਹਠ ਹਜ਼ਾਰ ਮਰਚੈਂਟ ਨੇਵੀ ਦੇ ਜਹਾਜ਼ ਹੈਗੇ ਨੇ, ਜਿਹੜਾ ਦੁਨੀਆ ਦਾ ਅੱਸੀ ਪਰਸੈਂਟ ਕਾਰੋਬਾਰ ਕਰਦੇ। ਨਾਲੇ ਇੰਡੀਆ 'ਚ ਦੋ ਸੌ ਬੰਦਰਗਾਹ ਹੈਗੇ ਆ, ਨਾਲੇ ਜਿਸ 'ਚ ਤੁਸੀਂ ਇਹ ਲਾ ਲਓ ਕਿ ਤੇਰਾਂ ਵੱਡੇ ਵੱਡੇ ਬੰਦਰਗਾਹ ਹੈਗੇ ਆ। ਤਾਂ ਮਰਚੈਂਟ ਨੇਵੀ ਇਹ ਆ ਕਿ ਉਹ ਜਹਾਜ਼ਾਂ 'ਚ ਕੰਮ ਕਰਨ ਵਾਲੇ ਨੂੰ ਸੀਫੇਅਰ ਕਹਿੰਦੇ। ਹਰ ਜਹਾਜ਼ 'ਤੇ ਬਾਈ ਤੇਈ ਬੰਦਾ ਹੁੰਦਾ। ਕਰੂਜ਼ ਲਾਈਨ ਉਹ ਥੋੜ੍ਹੀ ਵੱਖਰੀ ਨੌਕਰੀ ਆ, ਉਸ 'ਚ ਕਈ ਵਾਰੀ ਹਜ਼ਾਰ ਬੰਦਾ ਵੀ ਹੁੰਦਾ ਜਿਹੜਾ ਨੌਕਰੀ ਕਰਦਾ ਹੈਗਾ। ਤਾਂ ਮੈਂ ਵੀ ਆਪਣੀ ਕੰਪਨੀ ਖੋਲ੍ਹੀ ਪਈ। ਪਹਿਲਾਂ ਮੈਂ ਜਹਾਜ਼ਾਂ 'ਚ ਸੇਲ ਕਰਦਾ ਸੀ, ਤਾਂ ਦੁਨੀਆ ਦੇ ਬਿਆਸ ਬਿਆਸੀ ਮੁਲਕ ਦੇਖ ਲਏ। ਤਾਂ ਫਿਰ ਉਹਦਾ ਮੇਰੀ ਪੈਦਾਇਸ਼ ਹੁਸ਼ਿਆਰਪੁਰ ਦੀ ਹੈ, ਤਾਂ ਥੋੜ੍ਹਾ ਦੁਆਬੇ ਵਾਲੇ ਪਾਸੇ ਦੀ ਥੋੜ੍ਹੀ ਆਪਣੀ ਬੋਲੀ ਉਸ ਪਾਸੇ ਦੀ ਜ਼ਿਆਦਾ ਲੱਗਦੀ ਹੈ।
ਸਰ, ਤੁਸੀਂ ਵੀ ਆਰ ਐਮ ਕਰਕੇ ਕੰਪਨੀ ਚਲਾ ਰਹੇ ਆ।
ਆਹੋ।
ਸਰ, ਕਿੰਨੇ ਤੁਹਾਡੇ ਕੋਲ ਜਹਾਜ਼ ਹੈਗੇ ਨੇ ਇਸ ਟਾਈਮ?
ਇਹ ਦੇਖੋ, ਵੀ ਆਰ ਮੈਰੀਟਾਈਮ ਦਾ ਫੁੱਲ ਫਾਰਮ ਮੈਂ ਤੁਹਾਨੂੰ ਦੱਸ ਦੇਣਾ ਭਾਜੀ। ਇਹ ਗੱਲ ਇਹ ਹੋਈ ਕਿ ਅਸੀਂ ਜਦ ਬਾਬੇ ਦੀ ਮਿਹਰ ਨਾਲ ਜੇ ਸੋਚਿਆ ਨਾ ਕੰਮ ਕਰਨਾ ਹੈਗਾ ਸਮੁੰਦਰ ਦਾ, ਤਾਂ ਉਸ ਵੇਲੇ ਵੀ ਆਰ ਵਿਭੂਤੀ ਰਾਮ ਮੇਰੇ ਗੁਰੂ ਜੀ ਦਾ ਨਾਂ ਹੈਗਾ, ਤਲਵਾੜੇ ਸਤਮਾ ਰੌਲੀ ਕਰਕੇ ਪਿੰਡ ਹੈਗਾ।
ਓਕੇ।
ਤਾਂ ਮੇਰਾ ਬਾਬਾ ਜਾਂਦਾ ਸੀ ਉੱਥੇ, ਮੇਰਾ ਡੈਡੀ ਜਾਂਦਾ ਸੀ, ਮੈਂ ਵੀ ਜਾਂਦਾ ਸੀ। ਤਾਂ ਅਸੀਂ ਮੱਥਾ ਟੇਕਣਾ ਬਾਬੇ ਨੂੰ, ਨਾਲੇ ਅਸੀਂ ਕਹਿਣਾ ਬਾਬਾ ਜੀ ਐਗਜ਼ਾਮ ਨਹੀਂ ਪਾਸ ਹੋ ਰਹੇ। ਉਹਨਾਂ ਨੇ ਕਹਿਣਾ ਚੱਲ ਇਸ ਵਾਰੀ ਹੋ ਜਾਣਗੇ, ਸਾਡਾ ਐਗਜ਼ਾਮ ਪਾਸ ਹੋ ਜਾਣਾ। ਫਿਰ ਅਸੀਂ ਕਹਿਣਾ ਬਾਬਾ ਜੀ ਜਹਾਜ਼ ਨਹੀਂ ਮਿਲ ਰਿਹਾ। ਉਹਨਾਂ ਨੇ ਕਹਿਣਾ ਕੋਈ ਗੱਲ ਨਹੀਂ, ਇਸ ਵਾਰੀ ਹੋ ਜਾਣਾ, ਤੇਰਾ ਕੰਮ ਸਰ ਸਿਰੇ ਚੜ੍ਹ ਜਾਣਾ। ਤਾਂ ਕੰਮ ਸਿਰੇ ਚੜ੍ਹ ਜਾਣਾ। ਤਾਂ ਉਹ ਸੰਤ ਜਿਹੜੇ ਸੰਤ ਸੀ, ਉਹ ਸੰਤਾਂ ਦੀ ਸੰਗਤ ਮਿਲੀ ਮੈਨੂੰ, ਤਾਂ ਮੈਂ ਉਹਨਾਂ ਦੇ ਡੇਰੇ ਰਹਿੰਦਾ ਸੀ ਜਾ ਕੇ। ਤਾਂ ਉਹਨਾਂ ਦਾ ਨਾਂ ਸੀ ਭੂਤੀ ਰਾਮ। ਤਾਂ ਮੈਂ ਫਿਰ ਆਪਣੀ ਕੰਪਨੀ ਦਾ ਨਾਂ ਉਹਨਾਂ ਦੇ ਨਾਂ 'ਤੇ ਰੱਖਤਾ, ਵੀ ਆਰ ਮਤਲਬ V for Vibhuti, R for Ram. ਤਾਂ ਚੜ੍ਹਦੀਆਂ ਕਲਾਂ 'ਚ ਰਹੇ, ਬਾਕੀ ਆਪਣੀ ਮਿਹਨਤ ਕਰਦੇ ਰਹੇ, ਜਿਹੜਾ ਬਾਬੇ ਨੇ ਦੱਸਿਆ, ਜਿਹੜਾ ਗੁਰ ਦਿੱਤੇ ਸੀ, ਬਸ ਉਹਦੇ ਬੇਸ 'ਤੇ ਚਲੇ ਰਹੇ। ਤਾਂ ਇਹ ਵੀ ਆਰ ਮੈਰੀਟਾਈਮ 'ਚ ਜਦ ਅਸੀਂ ਮਤਲਬ ਕੰਮ ਸ਼ੁਰੂ ਕੀਤਾ, ਜਿਹੜਾ ਪਹਿਲਾ ਜਹਾਜ਼, ਹੁਣ ਸਾਰਾ ਜਿਹੜਾ ਸ਼ਿਪਿੰਗ ਦਾ ਗੜ੍ਹ ਹੈ ਨੌਕਰੀ ਦੇਣ ਵਾਲਾ, ਉਹ ਬੰਬੇ ਹੀ ਹੈ। ਤਾਂ ਫਿਰ ਅਸੀਂ ਬੰਬੇ ਆਪਣਾ ਦਫ਼ਤਰ ਖੋਲ੍ਹਿਆ ਪਹਿਲਾਂ, ਫਿਰ ਇੱਥੋਂ ਕੰਮ ਲਾਇਆ। ਹੁਣ ਅਸੀਂ ਇੰਡੀਆ 'ਚ ਛੇ ਸੱਤ ਦਫ਼ਤਰ ਖੋਲ੍ਹੇ ਪਏ ਆ।
ਸਰ, ਕਿੰਨੇ ਕੁ ਬੰਦੇ ਤੁਹਾਡੀ ਕੰਪਨੀ ਦੇ ਵਿੱਚ ਸੀਫੇਅਰਰ ਜਿਹਨੂੰ ਆਪਾਂ ਕਹਿੰਦੇ ਆ ਕੰਮ ਕਰ ਰਹੇ ਆ?
ਪੰਜ ਹਜ਼ਾਰ ਦਾ ਅੰਕੜਾ ਹੋਣਾ ਨੇੜੇ ਤੇੜੇ। ਨਾਲੇ ਤੁਸੀਂ ਲਾ ਲਓ ਕਿ ਜਿਹੜਾ ਰੇਟਿੰਗ ਦਾ ਤਬਕਾ ਹੈਗਾ ਸਾਡਾ, ਉਹ ਜ਼ਿਆਦਾਤਰ ਸਾਡਾ ਪੰਜਾਬ ਤੋਂ, ਨਾਲੇ ਹਿਮਾਚਲ ਤੋਂ, ਨਾਲੇ ਪੰਜਾਬ ਹਿਮਾਚਲ ਦਾ ਉੱਥੇ ਸਾਡਾ ਜ਼ੋਰ ਜ਼ਿਆਦਾ ਹੈਗਾ ਉਸ ਪਾਸੇ ਦਾ।
ਠੀਕ ਹੈ ਸਰ। ਤੇ ਸਰ, ਤੁਹਾਡਾ ਆਫਿਸ ਹੁਣ ਮੈਨੂੰ ਲੱਗਦਾ ਚੰਡੀਗੜ੍ਹ 'ਚ ਵੀ ਖੁੱਲ੍ਹਿਆ ਥੋੜ੍ਹਾ ਟਾਈਮ ਪਹਿਲਾਂ।
ਆਹੋ, ਮੁਹਾਲੀ ਖੋਲ੍ਹਿਆ ਸੀ।
ਅੱਛਾ ਜੀ।
ਹਾਂ, ਹੁਣ ਮਤਲਬ ਉੱਥੇ ਹੈਗਾ, ਨਾਲੇ ਉੱਥੇ ਇੱਕ ਪ੍ਰੋਗਰਾਮ ਵੀ ਕੀਤਾ ਸੀ ਅਸੀਂ, ਛੋਟਾ ਜਿਹਾ ਦਫ਼ਤਰ ਹੈਗਾ ਸਾਡਾ। ਤਾਂ ਇਸ ਕਰਕੇ ਮਤਲਬ ਇਹ ਲਾ ਲਓ ਤੁਸੀਂ ਅੰਦਾਜ਼ੇ ਨਾਲ ਕਿ ਇੰਡੀਆ ਦੇ ਤਿੰਨ ਲੱਖ ਪੱਚੀ ਹਜ਼ਾਰ ਬੰਦਾ ਜਿਹੜਾ ਹੈ ਨਾ, ਉਹ ਹਰ ਸਾਲ ਨੌਕਰੀ ਕਰਦਾ ਸਮੁੰਦਰਾਂ ਦੀ ਜਾ ਕੇ। ਇਸ 'ਚ ਕਈ ਉੱਪਰ ਥੱਲੇ ਵਾਲੀਆਂ ਵੀ ਗੱਲਾਂ ਹੈਗੀਆਂ, ਕਈ ਵਧੀਆ ਵੀ ਹੈਗੀਆਂ, ਪਰ ਕੁੱਲ ਮਿਲਾ ਕੇ ਨੌਕਰੀ ਬੜੀ ਵਧੀਆ ਹੈਗੀ। ਇਸ 'ਚ ਹਿੰਦੁਸਤਾਨ ਇਸ ਉੱਦਾਂ ਦੀ ਸਾਡੀ ਬੇਰੁਜ਼ਗਾਰੀ ਦੀ ਮਾਰ ਬੜੀ ਹੈ, ਤਾਂ ਉਸ ਹਿਸਾਬ ਦੀ ਨੌਕਰੀ ਵਧੀਆ ਹੈਗੀ ਹੈ।
ਤੇ ਸਰ, ਜਿਹੜੀ ਇਹ ਤੁਸੀਂ ਤਿੰਨ ਲੱਖ ਪੱਚੀ ਹਜ਼ਾਰ ਬੰਦੇ ਕੰਮ ਕਰ ਰਹੇ ਨੇ, ਪੰਜ ਹਜ਼ਾਰ ਤੁਹਾਡੀ ਕੰਪਨੀ 'ਚ ਹੈ। ਸਰ, ਤੁਹਾਡੇ ਹਿਮਾਚਲ ਤੋਂ ਕਿੰਨੇ ਕੁ ਜਣੇ ਹੈਗੇ ਨੇ ਤੁਹਾਡੇ ਪਿੰਡ ਦੇ ਨੇੜੇ ਤੋਂ?
ਮੇਰੇ ਪਿੰਡ ਦੇ ਨੇੜੇ ਤੋਂ ਹੀ ਪੰਜ ਸੌ ਹੋਣੇ।
ਅੱਛਾ ਜੀ।
ਸਾਡੇ ਉੱਥੇ ਗੁਰਬਤ ਬੜੀ ਆ।
ਇਹ ਸਾਰੇ ਤੁਹਾਡੀ ਕੰਪਨੀ 'ਚ ਨੇ?
ਇਹ ਮੇਰੀ ਕੰਪਨੀ 'ਚ ਜ਼ਿਆਦਾਤਰ ਹੈਗੇ, ਬਾਕੀ ਨੂੰ ਅਸੀਂ ਦੂਜੀ ਜਿੱਥੋਂ ਜਿੱਥੇ ਸਾਨੂੰ ਪਤਾ ਲੱਗਦੀ ਹੈ ਨਾ ਨੌਕਰੀ ਹੈਗੀ ਆ, ਅਸੀਂ ਉੱਥੇ ਬੰਦਾ ਘੱਲ ਦਿੰਦੇ ਹਾਂ।
ਮਤਲਬ ਤੁਸੀਂ ਨੌਕਰੀ ਦੇ ਰਹੇ, ਇਹ ਨਹੀਂ ਕਹਿ ਰਹੇ ਵੀ ਮੇਰੀ ਕੰਪਨੀ 'ਚ ਕੰਮ ਕਰੋ।
ਮੈਂ ਤਾਂ ਕਹਿੰਦਾ ਮੇਰੀ ਕੰਪਨੀ 'ਚ ਵੀ ਆ ਜਾਓ, ਜੇ ਮੇਰੇ ਇੱਥੇ ਨੌਕਰੀ ਹੈ ਨਹੀਂ ਕੋਈ ਗੱਲ ਨਹੀਂ, ਤੁਹਾਨੂੰ ਹੋਰ ਕਿਤੇ ਲਾਵਾਂਗੇ, ਪਰ ਜੇ ਕਿਤੇ ਵੀ ਨਹੀਂ ਗੱਲ ਬਣਦੀ ਤਾਂ ਅਸੀਂ ਸੱਚੀ ਗੱਲ ਦੱਸ ਦਿੰਦੇ ਬੰਦੇ ਨੂੰ, ਕਾਕਾ ਤੇਰੀ ਗੱਲ ਨਹੀਂ ਬਣ ਬਣ ਰਹੀ ਇਸ ਵੇਲੇ।
ਠੀਕ ਹੈ ਸਰ, ਬਹੁਤ ਸਾਰੇ ਨਿਆਣੇ ਹੋਣਗੇ, ਬੱਚੇ ਹੋਣਗੇ ਜਿਹੜੇ ਤੁਹਾਡੇ ਉੱਥੇ ਤਿਆਰੀ ਕਰ ਰਹੇ ਆ।
ਬੜੇ
ਸਰ, ਉਹ ਕਿਵੇਂ ਤਿਆਰੀ ਕਰਨ ਵੀ ਉਹ ਕੱਲ੍ਹ ਨੂੰ ਸ਼ਿਪਿੰਗ ਜੁਆਇਨ ਕਰ ਸਕਣ?
ਇਹ ਦੇਖੋ, ਮਰਚੈਂਟ ਨੇਵੀ 'ਚ ਸਭ ਤੋਂ ਵਧੀਆ ਹੈਗਾ ਜੇ ਤੁਸੀਂ ਬਾਰ੍ਹਵੀਂ ਨਾਨ ਮੈਡੀਕਲ ਕੀਤੀ ਹੈ ਨਾ ਪੀ ਸੀ ਐਮ, ਤਾਂ ਤਾਂ ਤੁਸੀਂ D G shipping dot G O V dot in ਇਹ ਵੈਬਸਾਈਟ ਦੇਖ ਲਓ। ਇਸ 'ਚ ਸਾਰਾ ਉਹਨਾਂ ਨੇ ਦੱਸਿਆ ਪਿਆ, ਇਹਨਾਂ ਦਾ ਫੇਸਬੁੱਕ 'ਚ ਵੀ ਹੈਗਾ, ਇਹਨਾਂ ਦਾ ਬੜੇ ਵੀਡੀਓ ਵੀ ਹੈਗੇ ਨੇ, ਬੜੀ ਸੋਹਣੀ ਗਾਈਡੈਂਸ ਹੈ। ਤਾਂ ਇਹ ਮਤਲਬ ਜਦ ਤੱਕ ਤੁਹਾਡੀ ਤਸੱਲੀ ਬਖਸ਼ ਗਾਈਡੈਂਸ ਨਹੀਂ ਹੁੰਦੀ ਨਾ, ਤਦ ਤੱਕ ਮੈਂ ਤਾਂ ਇਹ ਕਹਾਂਗਾ ਕਿ ਬਈ ਮਰਚੈਂਟ ਨੇਵੀ ਜਾਣ ਦੀ ਲੋੜ ਹੈ ਨਹੀਂ, ਕਿਉਂਕਿ ਸਾਰੇ ਇੰਡੀਆ 'ਚ D N S diploma in nautical science the course ਹੈਗਾ, I M U ਕਰਾਉਂਦੀ ਹੈ ਪੂਰੇ। ਤੁਸੀਂ ਜੇ ਨਾਨ ਮੈਡੀਕਲ, ਤੁਹਾਡੀ ਉਮਰ ਜੇ ਸਾਢੇ ਸਤਾਰਾਂ ਹੈਗੀ ਆ, ਨਾਲੇ ਤੁਸੀਂ ਇਹ ਕੋਰਸ ਵਾਸਤੇ ਆਲ ਇੰਡੀਆ ਦਾ ਐਂਟਰੈਂਸ ਦੇਣਾ, I M U C T ਹੁੰਦਾ। ਜਨਵਰੀ ਹਰ ਸਾਲ ਜਾਂ ਫਰਵਰੀ 'ਚ ਫਾਰਮ ਨਿਕਲਦੇ ਨੇ, ਨਾਲੇ ਜੂਨ ਦੇ ਮਹੀਨੇ ਇਮਤਿਹਾਨ ਹੁੰਦਾ ਆਨਲਾਈਨ ਹੈ ਨਾ ਸਾਰੇ ਇੰਡੀਆ 'ਚ। ਉਸ ਤੋਂ ਬਾਅਦ ਚਾਲੀ ਹਜ਼ਾਰ ਨਿਆਣੇ ਐਗਜ਼ਾਮ ਦਿੰਦੇ ਨੇ, ਕਰੀਬ ਦਸ ਹਜ਼ਾਰ ਪਾਸ ਹੁੰਦੇ ਨੇ। ਨਾਲੇ ਜੇ ਤੁਸੀਂ ਨੌਕਰੀਆਂ ਪੁੱਛੋ ਤਾਂ ਉਸ ਹਿਸਾਬ ਦੀਆਂ ਫਿਰ ਨੌਕਰੀਆਂ ਹੈਗੀਆਂ ਅੱਗੇ ਅਫਸਰ ਲਾਈਨ ਦੀਆਂ। ਤਾਂ ਪਰ ਇਹ ਹੈ ਕਿ ਜਿਹੜਾ ਜੁਲਾਈ ਦੇ ਮਹੀਨੇ ਖਤਮ ਹੋ ਜਾਂਦੀ ਸਾਰੀ ਸਿਲੈਕਸ਼ਨ, ਪਹਿਲੀ ਅਗਸਤ ਨੂੰ ਕੋਰਸ ਸ਼ੁਰੂ ਹੋ ਜਾਂਦਾ।
ਪਰ ਸਰ, ਪੰਜਾਬ, ਹਰਿਆਣਾ, ਹਿਮਾਚਲ, ਇਹਦੇ ਸਰ ਬਹੁਤ ਸਾਰੇ ਮਰਚੈਂਟ ਨੇਵੀ ਦੇ ਜਿਹੜੇ ਏਜੰਟ ਹੈ ਉਹ ਵੀ ਐਕਟਿਵ ਨੇ।
ਆਹੋ, ਇਹਨਾਂ ਨੇ ਬੜੀ ਭਸੂੜੀ ਪਾਈ ਪਈ ਹੈ, ਇਹ ਬੜਾ ਇਹਨਾਂ ਨੇ ਗੰਦ ਪਾਇਆ ਪਿਆ। ਇਸ ਤਰ੍ਹਾਂ ਹੋ ਗਿਆ ਕਿ ਜਿਹੜੇ ਸਾਡੇ ਵਾਲੇ ਪਾਸੇ ਨਾ, ਇਹ ਕੁਝ ਏਜੰਟਾਂ ਨੂੰ ਪਤਾ ਹੈਗਾ ਕਿ ਪਿੰਡਾਂ ਪਿੰਡਾਂ 'ਚ ਜਾ ਕੇ ਨਾ ਉਹ ਇਹਦਾ ਫਾਰਮ ਦੇ ਦਿੰਦੇ ਨੇ, you are selected in merchant navy, ਨਾਲੇ ਇੱਦਾਂ ਹੀ ਮਤਲਬ ਠੀਕ ਆ, ਓਪਨ ਸੀ ਡੀ ਸੀ ਕਰਾਤੀ, ਨਾਲੇ ਕਹਿੰਦੇ ਦੋ ਲੱਖ ਰੁਪਏ ਦੇ ਦਿਓ, ਚਾਰ ਲੱਖ ਰੁਪਏ ਦੇ ਦਿਓ। ਤਾਂ ਮੈਨੂੰ ਇਹ
ਜਿਹੜੀ ਓਪਨ ਸੀ ਡੀ ਸੀ, ਉਹਦਾ ਖਰਚਾ ਅਠਾਰਾਂ ਵੀਹ ਹਜ਼ਾਰ ਰੁਪਈਆ ਲਗਭਗ।
ਅਠਾਰਾਂ ਵੀਹ ਹਜ਼ਾਰ ਲੱਗਦਾ, ਲੇਕਿਨ ਇਹ ਪਿੰਡਾਂ 'ਚ ਜਾ ਕੇ ਇਹ ਕਹਿੰਦੇ ਨੇ ਕਿ ਜੀ ਅਸੀਂ ਤੁਹਾਨੂੰ ਸਿਲੈਕਟ ਕਰ ਲਵਾਂਗੇ, ਅਸੀਂ ਤੁਹਾਨੂੰ ਜਹਾਜ਼ ਦੇ ਦੇਵਾਂਗੇ। ਮੈਨੂੰ ਲੱਗਦਾ ਕਿ ਇੱਦਾਂ ਦੇ ਬੰਦਿਆਂ ਦੀ ਨਾ ਸ਼ਨਾਖਤ ਪਹਿਲਾਂ ਕਰਨੀ ਚਾਹੀਦੀ ਹੈ, ਇਹਨਾਂ ਦੀ ਕੰਪਨੀ ਬਾਰੇ ਪੂਰਾ ਇਹਨਾਂ ਨੂੰ ਪੁੱਛਣਾ ਚਾਹੀਦਾ, ਨਾਲੇ ਜਿਹੜਾ ਪੁਲਿਸ ਸਟੇਸ਼ਨ ਹੈਗਾ ਉੱਥੇ ਜਾ ਕੇ ਉੱਥੋਂ ਕਲੀਅਰੈਂਸ ਲੈਣੀ ਚਾਹੀਦੀ ਹੈ। ਕੋਈ ਵੀ ਪਿੰਡ ਵਾਲੇ ਕੋਈ ਵੀ ਮਰਚੈਂਟ ਨੇਵੀ ਦਾ ਨਾਂ ਲੈ ਕੇ ਉੱਥੇ ਤੁਹਾਨੂੰ ਆ ਕੇ ਕਹੇ ਜੀ ਮੈਂ ਕੋਰਸ ਕਰਾ ਦੇਵਾਂਗਾ, ਤੁਹਾਨੂੰ ਨੌਕਰੀ ਦਵਾ ਦੇਵਾਂਗਾ, ਮੇਰੀ ਕੰਪਨੀ ਆ, ਤਾਂ ਉਹਨੂੰ ਕਹੋ ਜੀ ਸਾਨੂੰ ਤੁਸੀਂ ਵੈਬਸਾਈਟ ਦੱਸੋ, ਨਾਲੇ ਪੁਲਿਸ ਡਿਪਾਰਟਮੈਂਟ 'ਚ ਜਾ ਕੇ ਕਹੋ ਜੀ ਇਹ ਬੰਦਾ ਇੱਦਾਂ ਕਹਿ ਰਿਹਾ। ਆਪਣਾ ਆਪਣਾ ਜਿਹੜਾ ਪਾਸਾ ਤੁਸੀਂ ਕਲੀਅਰ ਰੱਖਿਓ, ਕਿਉਂਕਿ ਇਸ 'ਚ ਫੇਸਬੁੱਕ ਦੇ ਜ਼ਰੀਏ ਮੈਂ ਦੇਖਿਆ ਹੈਗਾ ਬੜਾ ਉੱਥੇ ਜਿਹੜੀ ਮਿਸਗਾਈਡੈਂਸ ਹੈ ਉਹ ਜ਼ਿਆਦਾ ਹੈਗੀ ਹੈ, ਗਾਈਡੈਂਸ ਘੱਟ ਹੈਗੀ ਹੈ। ਤਾਂ ਜੇ ਤੁਹਾਨੂੰ ਗਾਈਡੈਂਸ ਚਾਹੀਦੀ ਹੈ ਤਾਂ ਸਰਕਾਰੀ ਦੀ ਜਿਹੜੀ ਵੈਬਸਾਈਟ ਹੈਗੀ ਆ ਉਹਦੇ ਥਰੂ ਜਾਣਾ ਚਾਹੀਦਾ ਬੰਦੇ ਨੂੰ।
ਠੀਕ ਹੈ ਸਰ। ਸਰ, ਇਹਦੇ 'ਚ ਇੱਕ ਚੀਜ਼ ਹੋਰ ਹੈ, ਬਹੁਤ ਸਾਰੇ ਜਿਹੜੇ ਪਹਿਲਾਂ ਵੀ ਮੈਂ ਗੱਲ ਕੀਤੀ ਜਿਹਦੇ ਕਰਕੇ ਤੁਸੀਂ ਜਾਣੇ ਜਾਂਦੇ ਹੋ ਸ਼ਿਪਿੰਗ 'ਚ, ਤੁਸੀਂ ਬਹੁਤ ਸਾਰੇ ਬੰਦਿਆਂ ਨੂੰ ਬਾਹਰੋਂ ਲੈ ਕੇ ਆਏ ਹੋ ਬਚਾ ਕੇ, ਜਿਨ੍ਹਾਂ ਦੇ ਜਹਾਜ਼ ਫਸ ਗਏ ਸੀ ਕੰਪਨੀ ਦੀ ਵਜ੍ਹਾ ਕਰਕੇ ਜਾਂ ਫਿਰ ਕੋਈ ਕਾਨੂੰਨ ਕਰਕੇ ਜਾਂ ਕੋਈ ਹੋਰ ਗੱਲਬਾਤ ਹੋ ਗਈ।
ਆਹੋ,
ਸਰ, ਉਹਦੇ 'ਚ ਪੰਜਾਬ ਦਾ ਕੋਈ ਸਰਟਨ ਏਰੀਆ ਹੈਗਾ ਜਿਹਦੇ 'ਚ ਇੱਦਾਂ ਦੇ ਕੇਸ ਜ਼ਿਆਦਾ ਹੋ ਰਹੇ ਨੇ?
ਇਹ ਦੇਖੋ ਸਾਡਾ ਜਿਹੜਾ ਦੁਆਬੇ ਵਾਲੇ ਪਾਸਾ ਹੈਗਾ ਨਾ, ਸਪੈਸ਼ਲੀ ਮੈਂ ਕਹਿ ਲੈਣਾ ਇਹ ਆਪਣਾ ਹੁਸ਼ਿਆਰਪੁਰ ਹੋ ਗਿਆ, ਜਲੰਧਰ ਹੋ ਗਿਆ, ਮੁਕੇਰੀਆਂ ਵਾਲਾ ਪਾਸਾ ਹੋ ਗਿਆ, ਪਠਾਨਕੋਟ ਵਾਲਾ ਪਾਸਾ ਹੋ ਗਿਆ, ਇਹਦਾ ਜ਼ਿਆਦਾ ਹੈਗਾ ਤੰਬੜਤੂਸਾ ਜਿਹੜਾ ਪਿਆ ਹੈਗਾ।
ਮਤਲਬ ਹਾਂਜੀ।
ਇਸ 'ਚ ਇਹ ਹੁੰਦਾ ਜਿੱਦਾਂ ਬੰਦੇ ਕਿਆ ਕਰਦੇ ਨੇ ਕਈ ਵਾਰੀ ਚਲੋ ਕਾਹਲੀ 'ਚ ਚਲੇ ਗਏ ਜਹਾਜ਼ 'ਤੇ, ਜਿਹਦਾ ਸਾਡਾ ਇੱਕ ਕੇਸ ਹੋਇਆ ਹੈ ਨਾ, ਮੁਕੇਰੀਆਂ ਦੇ ਮੁੰਡੇ ਸੀ, ਨਾਲੇ ਪਠਾਨਕੋਟ ਵਾਲੇ ਪਾਸੇ ਦੇ ਸੀ, ਤਾਂ ਉਹ ਜਹਾਜ਼ ਤੇ ਚਲੇ ਗਏ, ਨਾਲੇ ਜਹਾਜ਼ ਨੇ ਕੋਈ ਇੱਦਾਂ ਦਾ ਕਾਰਗੋ ਚੱਕ ਲਿਆ ਜਿਹੜਾ ਚੱਕਣਾ ਨਹੀਂ ਚਾਹੀਦਾ ਸੀ ਵੀਅਤਨਾਮ ਤੋਂ। ਚਾਈਨਾ ਗਿਆ, ਉਹਨਾਂ ਨੇ ਅਰੈਸਟ ਕਰ ਲਿਆ, ਸਰਦਾਰ ਕਪਤਾਨ ਸੀ, ਉਹਨਾਂ ਨੇ ਪਾਤਾ ਜੇਲ੍ਹ 'ਚ ਸਾਰਿਆਂ ਨੂੰ। ਫਿਰ ਉਹ ਆਏ, ਪਹਿਲਾਂ ਉਹਨੇ ਹੈਲਪ ਹੁਲਪ ਮੰਗੀ ਸਾਰਿਆਂ ਕੋਲੋਂ, ਫਿਰ ਉਹ ਉਸ ਵੇਲੇ ਹਰਸਿਮਰਤ ਕੌਰ ਕੋਲ, ਬਾਦਲ ਕੋਲ ਗਏ, ਉਹਨਾਂ ਨਹੀਂ ਜ਼ਿਆਦਾ ਮੂੰਹ ਲਾਇਆ। ਫਿਰ ਉਸ ਤੋਂ ਬਾਅਦ ਉਹ ਆ ਗਏ ਸਾਡੇ ਕੋਲ ਆ ਕੇ ਮੈਨੂੰ ਕਹਿੰਦੇ ਜੀ ਸਾਨੂੰ ਪਤਾ ਲੱਗਿਆ ਤੁਸੀਂ ਹੈਲਪ ਕਰਦੇ ਹੋ। ਮੈਂ ਲੈ ਗਿਆ ਜੀ ਉਹਨਾਂ ਨੂੰ ਉਸ ਵੇਲੇ ਸੁਸ਼ਮਾ ਸਵਰਾਜ ਕੋਲ। ਮੈਂ ਕਿਹਾ ਜੀ ਠੀਕ ਹੈ ਮੈਡਮ, ਤੁਸੀਂ ਹੈਲਪ ਕਰ ਦਿਓ। ਮੈਡਮ ਕਹਿੰਦੀ ਠੀਕ ਹੈ, ਮੈਂ ਐਮਬੈਸੀ ਨੂੰ ਕਹਿ ਦਿੰਦੀ ਹਾਂ। ਫਿਰ ਮੈਂ ਉਹ ਕੈਪਟਨ ਦੀ ਵਾਈਫ ਨੂੰ ਕਿਹਾ, ਮੈਂ ਕਿਹਾ ਮੈਡਮ ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਪਾਸਪੋਰਟ ਹੈਗਾ ਤੁਹਾਡੇ ਕੋਲ, ਤੁਸੀਂ ਜਾਓ ਚਾਈਨਾ, ਮੈਂ ਵੀਜ਼ਾ ਲਵਾ ਦਿੰਦਾ ਤੁਹਾਡਾ, ਮੈਂ ਨਾਲ ਚੱਲ ਪਵਾਂਗਾ। ਫਿਰ ਅਸੀਂ ਜੀ ਉੱਥੋਂ ਚੱਲ ਗਏ, ਅਸੀਂ ਵੀਜ਼ਾ ਵੂਜ਼ਾ ਕਰਾ ਕੇ ਫਿਰ ਉਹਨੇ ਆਪਣਾ ਨਿਆਣਾ ਘਰ ਛੱਡਿਆ, ਨਾਲੇ ਫਿਰ ਮੇਰਾ ਇੱਕ ਸਟਾਫ ਹੋਰ ਸੀ ਉਹ, ਨਾਲੇ ਫਿਰ ਉਹਦੇ ਫਾਦਰ ਸਾਹਿਬ। ਫਿਰ ਅਸੀਂ ਗਏ ਚਾਈਨਾ ਗਏ, ਉੱਥੇ ਉਹ ਅਠਾਈ ਦਿਨ ਰਹੀ ਕੁੜੀ। ਫਿਰ ਉਹ ਆਪਣੇ ਹਸਬੈਂਡ ਨਾਲ ਤਾਂ ਮਿਲ ਨਹੀਂ ਪਾਈ, ਐਮਬੈਸੀ ਗਈ, ਫਿਰ ਉਹਨੇ ਬੜਾ ਜਿੰਨਾ ਜਿੰਨਾ ਉਹ ਕਰ ਸਕਦੀ ਸੀ ਕੀਤਾ ਉਹਨੇ, ਜਿੰਨਾ ਅਸੀਂ ਕਰ ਸਕਦੇ ਸੀ। ਉੱਥੇ ਵੀ ਸਾਨੂੰ ਇੱਕ ਗੁਰਦੁਆਰਾ ਲੱਭ ਗਿਆ ਸ਼ਾਂਘਾਈ ਜਾ ਕੇ, ਫਿਰ ਅਸੀਂ ਉਹਨਾਂ ਨਾਲ ਵੀ ਗੱਲ ਕੀਤੀ, ਉਹਨਾਂ ਨੇ ਵੀ ਬੜੀ ਮਿਹਨਤ ਕੀਤੀ। ਪਰ ਇਹ ਹੈ ਕਿ ਚਲੋ ਵਕੀਲ ਵਕੀਲ ਕਰਕੇ ਛੇ ਮਹੀਨਿਆਂ ਬਾਅਦ ਉਹਨਾਂ ਨੇ ਬੰਦਾ ਛੱਡਤਾ, ਨਾਲੇ ਵਾਰਨਿੰਗ ਵੁਰਨਿੰਗ ਦੇ ਕੇ। ਤਾਂ ਉਸ ਵੇਲੇ ਉਹ ਜਦ ਮੁੜ ਕੇ ਆਇਆ ਤਾਂ ਉਹ ਧੰਨਵਾਦ ਕਰਨ ਵੀ ਆਏ ਸੀ ਘਰ। ਇੱਦਾਂ ਹੀ ਇਹ ਜਿਹੜੇ ਪਠਾਨਕੋਟ ਵਾਲੇ ਮੁੰਡੇ ਸੀ, ਇਹਨਾਂ ਨੂੰ ਇਹਨਾਂ ਦਾ ਜਹਾਜ਼ ਡੁੱਬ ਗਿਆ ਤਾਂ ਉਹ ਗਰੀਕ ਵਾਲਿਆਂ ਨੇ ਉਹਨਾਂ ਨੂੰ ਫੜਿਆ, ਨਾਲੇ ਜੇਲ੍ਹ 'ਚ ਪਾਤਾ ਕਿ ਯਾਰ ਤੁਹਾਡੇ ਮਾਲਕਾਂ ਨੇ ਜਾਣ ਬੁੱਝ ਕੇ ਡੁਬਾਇਆ ਹੈਗਾ ਜਹਾਜ਼। ਉਹ ਜਾਣ ਬੁੱਝ ਕੇ ਥੋੜ੍ਹਾ ਹੁੰਦਾ, ਪਰ ਚਲੋ ਪਾਤਾ ਜੇਲ੍ਹ 'ਚ ਪਾਤਾ। ਫਿਰ ਮੈਂ ਗਿਆ, ਮੈਂ ਉਹਨਾਂ ਨੂੰ ਮਿਲ ਕੇ ਆਇਆ, ਉਹ ਦੂਜੀ ਕੰਪਨੀ ਦੇ ਸਾਰੇ ਕੇਸ। ਫਿਰ ਮੈਂ ਉੱਥੇ ਗਿਆ, ਉਹਨਾਂ ਨੂੰ ਮਿਲ ਮੁਲ ਕੇ ਆਇਆ। ਫਿਰ ਮੈਂ ਉਹਨਾਂ ਵਾਸਤੇ ਵਕੀਲ ਕੀਤਾ, ਐਮਬੈਸਡਰ ਨੂੰ ਮਿਲਿਆ, ਐਮਬੈਸਡਰ ਨੇ ਕੋਈ ਸਾਡਾ ਸਾਥ ਦਿੱਤਾ। ਫਿਰ ਉਸ ਤੋਂ ਬਾਅਦ ਫਿਰ ਵੀ ਚਲੋ ਇੱਕ ਸਾਥ ਸਾਨੂੰ ਐਮਬੈਸਡਰ ਦਾ ਇਹ ਰਿਹਾ ਕਿ ਜਿਹੜਾ ਵਕੀਲ ਅਸੀਂ ਕੀਤਾ ਉਹ ਐਮਬੈਸਡਰ ਦੇ ਸਾਹਮਣੇ ਉਹਨੂੰ ਸੱਦ ਕੇ ਉਹ ਪੈਸਿਆਂ ਦੀ ਗੱਲ ਗੁੱਲ ਕਰਕੇ ਫਿਰ ਅਸੀਂ ਦਸ ਬਾਰਾਂ ਹਜ਼ਾਰ ਯੂਰੋ ਜਿਹੜਾ ਵੀ ਉਹਦੀ ਫੀਸ ਬਣਦੀ ਸੀ ਉਹ ਕੀਤਾ। ਮਹੀਨੇ 'ਚ ਬੰਦੇ ਸਾਡੇ ਫਾਰਿਗ ਹੋ ਗਏ, ਰਿਲੀਜ਼ ਹੋ ਗਏ, ਬਾਇੱਜ਼ਤ ਬਰੀ ਹੋਏ। ਫਿਰ ਪੈਸੇ ਇਹ ਤੁਸੀਂ ਲਾ ਲਓ ਕਿ ਇਸ 'ਚ ਜ਼ਿਆਦਾਤਰ ਖਰਚਾ ਜਿਹੜਾ ਮੇਰਾ ਹੀ ਹੁੰਦਾ।
ਪੈਸੇ ਤੁਸੀਂ ਸਰ ਆਪਣੀ ਜੇਬ ਚੋਂ ਖਰਚਦੇ ਹੋ?
ਉਹਦਾ ਕਾਰਨ ਇਹ ਹੈ ਕਿ ਫੈਮਿਲੀ ਤਾਂ ਉੱਦਾਂ ਹੀ ਟੁੱਟੀ ਭੱਜੀ ਹੁੰਦੀ ਹੈ। ਅੱਛਾ, ਬੰਦੇ ਜੇਲ੍ਹ 'ਚ ਨੇ, ਤਨਖਾਹਾਂ ਮਿਲੀਆਂ ਨਹੀਂ, ਤਾਂ ਇਹ ਤਾਂ ਸੇਵਾ ਹੀ ਸੇਵਾ ਹੈ।
ਸਰ ਬਹੁਤ ਵੱਡੀ ਸੇਵਾ ਇਹ।
ਦੇਖੋ ਜੇ ਗੁਰੂ ਮਹਾਰਾਜ ਨੇ ਸਾਨੂੰ ਇਸ ਜੋਗਾ ਬਣਾਤਾ ਨਾ ਅੱਜ ਕਿ ਬਈ ਅਸੀਂ ਸੇਵਾ ਕਰ ਪਾਈਏ, ਤਾਂ ਮੈਨੂੰ ਲੱਗਦਾ ਡਟ ਕੇ ਕਰਨੀ ਚਾਹੀਦੀ ਹੈ। ਇਹ ਪੰਜਾਬ 'ਚ ਹੜ੍ਹ ਆਇਆ ਇਸ ਵੇਲੇ, ਹਾਂਜੀ, ਕੋਈ ਉੱਥੇ ਸੇਵਾ ਦਾ ਕੋਈ ਅੰਤ ਨਹੀਂ, ਬੇਅੰਤ ਤੂਫਾਨ ਚੜ੍ਹਿਆ ਪਿਆ ਇਸ ਵੇਲੇ, ਪਾਣੀ ਦਾ ਤੂਫਾਨ ਚੜ੍ਹਿਆ ਪਿਆ ਹੈ ਨਾ।
ਹਾਂਜੀ,
ਸਾਰੇ ਦਰਿਆ ਆਪਣੇ ਆਪਣੇ ਲੈ ਕੇ, ਕਈ ਪਿੰਡ ਲੈ ਕੇ ਡੁੱਬ ਗਏ, ਸਾਰਾ ਪੰਜਾਬ ਖੜ੍ਹ ਗਿਆ ਉੱਥੇ। ਤਾਂ ਮਕਾਨ ਢਹਿ ਸਕਦਾ, ਹੌਸਲੇ ਨਹੀਂ ਢਹਿਣੇ ਚਾਹੀਦੇ, ਠੀਕ ਹੈ।
ਸਹੀ ਹੈ ਸਰ।
ਤਾਂ ਰੱਬ ਸਾਰਿਆਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਜੇ ਰੱਬ ਨੇ ਅੱਜ ਮੈਨੂੰ ਇਸ ਸੇਵਾ ਲਾਇਕ ਬਣਾਇਆ ਹੈਗਾ ਤਾਂ ਅਸੀਂ ਸੇਵਾ ਦੇ ਰਹੇ ਹਾਂ। ਜਦ ਤੱਕ ਰੱਬ ਸਾਨੂੰ ਇਸ ਜੋਗਾ ਰੱਖੇਗਾ, ਤੇਰਾ ਭਾਣਾ ਮਿੱਠਾ ਲੱਗੇ, ਜਿੱਦਾਂ ਤੂੰ ਰੱਖੇਗਾ ਠੀਕ ਰੱਖੇਗਾ, ਸਾਨੂੰ ਵੀ ਠੀਕ ਰੱਖੇਗਾ, ਬਾਕੀਆਂ ਨੂੰ ਵੀ ਰੱਖੇਗਾ। ਤਾਂ ਇਹ ਹੈ ਕਿ ਚਲੋ ਜਿੱਥੇ ਸਾਨੂੰ ਮੌਕਾ ਮਿਲਦਾ ਚਲੇ ਜਾਂਦੇ। ਕਈ ਵਾਰੀ ਚੰਗੇ ਅਫਸਰ ਵੀ ਮਿਲ ਜਾਂਦੇ ਨੇ, ਕਈ ਵਾਰੀ ਗਾਹਾਂ ਵੀ ਚੰਗੇ ਬੰਦੇ ਮਿਲ ਜਾਂਦੇ ਨੇ, ਪਰ ਜੇ ਕੋਈ ਕੰਮ ਖਰਾ ਕੰਮ ਸਿਰੇ ਚੜ੍ਹਨਾ ਹੋਊਗਾ ਨਾ, ਤਾਂ ਰੱਬ ਬਿਲਕੁਲ ਉੜਦੇ ਉਹ ਹੈ ਨਾ, ਗੁਰਬਾਣੀ 'ਚ ਕਹਿੰਦੇ ਨੇ ਉੜਦੇ ਨੂੰ ਉੜਦਾ ਮਿਲੇ, ਤੁਰਦੇ ਨੂੰ ਤੁਰਦਾ।
ਚੰਗੇ ਨੂੰ ਚੰਗਾ ਮਿਲ ਹੀ ਜਾਂਦਾ ਹੈ।
ਤਾਂ ਜਿੱਦਾਂ ਦੇ ਨੀਤਾਂ ਫਿਰ ਉੱਦਾਂ ਦੇ ਬੰਦੇ ਮਿਲ ਜਾਂਦੇ ਨੇ ਅੱਗੇ।
ਮੁਰਾਦਾਂ ਹੋ ਜਾਂਦੀਆਂ ਨੇ। ਹਾਂਜੀ ਸਰ, ਇਹਦੇ 'ਚ ਇੱਕ ਚੀਜ਼ ਹੋਰ ਹੈ, ਆਪਾਂ ਜਿਹੜੇ ਬੱਚੇ ਆਪਾਂ ਇਹਨਾਂ ਨੂੰ ਅਵੇਅਰ ਕਿਵੇਂ ਕਰ ਸਕਦੇ ਹਾਂ?
ਇਹ ਤਾਂ ਤੁਸੀਂ, ਮੈਂ ਤਾਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦੀ ਹਾਂ ਕਿ ਮੈਨੂੰ ਲੱਗਦਾ ਇਹ ਪੂਰੇ ਹਿੰਦੁਸਤਾਨ ਦਾ ਪਹਿਲਾ ਪੰਜਾਬੀ ਪੋਡਕਾਸਟ ਹੈ ਅੱਜ ਤੱਕ ਦਾ ਪੰਜਾਬੀ ਪੋਡਕਾਸਟ। ਤਾਂ ਤੁਸੀਂ ਨਵਾਂ ਆਪਣੀ ਲਕੀਰ ਖਿੱਚੀ ਹੈ, ਤਾਂ ਇਹ ਤਾਂ ਸਭ ਤੋਂ ਵੱਡਾ ਧੰਨਵਾਦ ਤੁਹਾਡਾ ਹੈਗਾ ਕਿ ਤੁਸੀਂ ਇਹ ਗੱਲ ਸਾਡੇ ਪੰਜਾਬੀਆਂ ਦੇ ਵਿੱਚ ਲੈ ਕੇ ਜਾ ਰਹੇ ਹੋ, ਖੁੱਲ੍ਹ ਕੇ ਗੱਲ ਕਰ ਰਹੇ ਹੋ। ਤਾਂ ਮੈਨੂੰ ਤਾਂ ਇਹ ਲੱਗਦਾ ਹੈ ਕਿ ਜਿਹੜੇ ਉੱਥੇ ਪੰਜਾਬੀ ਬੰਦੇ ਹੈਗੇ ਨੇ, ਜਿਹੜੀ ਸਾਡੇ ਉੱਥੇ ਸੀਫੇਅਰਸ ਹੈਗੇ ਨੇ, ਉਹਨਾਂ ਨੂੰ ਇੱਦਾਂ ਦੇ ਪੋਡਕਾਸਟ ਅਟੈਂਡ ਕਰਨੇ ਚਾਹੀਦੇ ਨੇ। ਨਾਲੇ ਸਾਨੂੰ ਵੀ ਪਿੰਡ ਪਿੰਡ ਜਾ ਕੇ ਜਾਂ ਜਿੱਥੇ ਜਿੱਥੇ ਸਕੂਲ ਕਾਲਜ ਜਾ ਕੇ, ਜਿੱਥੇ ਇਹ ਗੜ੍ਹ ਹੈਗਾ ਮਤਲਬ ਜਿਹੜੇ ਜਿੱਥੇ ਏਜੰਟ ਪਹੁੰਚਦਾ ਹੈਗਾ, ਸਾਨੂੰ ਵੀ ਉੱਥੇ ਪਹੁੰਚ ਕੇ ਦੱਸਣ ਦੀ ਲੋੜ ਹੈਗੀ ਕਿ ਬਈ ਗਲਤ ਤਰੀਕਾ ਇਹ ਹੈ, ਸਹੀ ਤਰੀਕਾ ਇਹ ਹੈ। ਤਾਂ ਜੇ ਕਿਸੇ ਨੂੰ ਸਹੀ ਤਰੀਕਾ ਚਾਹੀਦਾ ਹੈਗਾ ਤਾਂ ਡੀਜੀ ਸ਼ਿਪਿੰਗ ਦੀ ਵੈਬਸਾਈਟ 'ਚ ਜਾਏ, ਉੱਥੇ ਉਹਨਾਂ ਨੇ ਸਾਰੀ ਪ੍ਰੈਜੈਂਟੇਸ਼ਨਾਂ ਲਿਖੀਆਂ ਪਈਆਂ, ਸਭ ਕੁਝ ਲਿਖਿਆ ਪਿਆ। ਤਾਂ ਮੈਂ ਤਾਂ ਇਹ ਕਹਿਣਾ ਕਿ ਅੱਜ ਕੱਲ੍ਹ ਇੰਟਰਨੈਟ ਦਾ ਫਾਇਦਾ ਚੱਕਣਾ ਚਾਹੀਦਾ, ਨਾਲੇ ਸਹੀ ਜਾਣਕਾਰੀ ਲੈ ਕੇ ਸਹੀ ਇੰਸਟੀਚਿਊਟ ਕੋਲ ਜਾਣਾ ਚਾਹੀਦਾ। ਫੀਸਾਂ ਵੀ ਜਿਹੜੀਆਂ ਹੈਗੀਆਂ ਇੱਕਦਮ ਟਰਾਂਸਪੇਰੈਂਟ ਹੈਗੀਆਂ। ਇਸ 'ਚ ਡੀਐਨਐਸ ਕੋਰਸ ਦੀ ਫੀ ਚਾਰ ਲੱਖ ਤੋਂ ਅੱਠ ਲੱਖ ਹੈਗੀ ਹੈ। ਜੇ ਜੀਪੀ ਰੇਟਿੰਗ ਦਾ ਕਰਨਾ, ਉਸ 'ਚ ਨੌਕਰੀਆਂ ਘੱਟ ਹੈਗੀਆਂ, ਪਰ ਉਸ 'ਚ ਵੈਕੈਂਸੀਆਂ ਦਿਖਾਉਂਦੇ ਤਾਂ ਬੜੀਆਂ ਨੇ, ਪਰ ਵੈਕੈਂਸੀਆਂ ਘੱਟ ਨੇ।
ਸਰ, ਥੋੜ੍ਹਾ ਜਿਹਾ ਦੱਸੋਗੇ ਡੀਐਨਐਸ ਤੇ ਜੀਪੀ ਰੇਟਿੰਗ ਦਾ, ਥੋੜ੍ਹਾ ਜਿਹਾ ਬੱਚਿਆਂ ਨੂੰ ਆਈਡੀਆ ਹੋ ਜਾਏ।
ਡੀ ਐਨ ਆਹੋ, ਇਹ ਜੇ ਅਫਸਰ ਬਣਨਾ ਹੈਗਾ ਨਾ ਤਾਂ ਡੈਕ ਕੈਡਟ ਜਾਣਾ ਹੈਗਾ ਤਾਂ ਡਿਪਲੋਮਾ ਇਨ ਨੋਟੀਕਲ ਸਾਇੰਸ ਕਰਨੀ ਪੈਂਦੀ, ਜਿਹਦਾ ਮੈਂ ਪਹਿਲਾਂ ਦੱਸਿਆ I M U C T ਹੁੰਦਾ।
ਹਾਂਜੀ,
I M U ਬਾਰ੍ਹਵੀਂ ਕਰਕੇ Indian Maritime University Combined Entrance Test।
ਬਾਰ੍ਹਵੀਂ ਕਰਕੇ
ਜੇ ਤੁਸੀਂ ਗੂਗਲ ਕਰੋਗੇ ਤਾਂ ਤੁਹਾਨੂੰ ਚੇਨਈ ਦੀ ਯੂਨੀਵਰਸਿਟੀ ਹੈ, ਇੱਕੋ ਯੂਨੀਵਰਸਿਟੀ ਹੈ ਜਿਹੜੀ Ministry of Port Shipping and Waterways ਦੇ ਹੇਠਾਂ ਆਉਂਦੀ ਹੈ। ਇਹ ਸੈਂਟਰਲ ਗਵਰਨਮੈਂਟ ਦਾ ਕੰਮ ਹੈਗਾ। ਤਾਂ ਜਿਹੜਾ ਜੀਪੀ ਰੇਟਿੰਗ ਹੈ, ਜਨਰਲ ਪਰਪਸ ਰੇਟਿੰਗ, ਇਸ 'ਚ ਇਹ ਹੈ ਕਿ ਜਿੱਦਾਂ ਦਸਵੀਂ ਬਾਰ੍ਹਵੀਂ ਮੁੰਡੇ ਨੇ ਆਰਟਸ ਕੀਤਾ ਪਿਆ ਜਾਂ I T I ਕੀਤੀ ਹੈ, ਪੱਚੀ ਸਾਲ ਤੋਂ ਘੱਟ ਉਮਰ ਹੈ, S C, S T, O B C ਵਾਸਤੇ ਚਲੋ ਦੋ ਸਾਲ ਦਾ ਵਾਧਾ ਹੈਗਾ, ਸਤਾਈ ਸਾਲ ਤੱਕ ਕਰ ਕਰ ਸਕਦੇ ਨੇ। ਤਾਂ ਛੇ ਮਹੀਨੇ ਦਾ ਕੋਰਸ ਹੈਗਾ ਇਹ। ਕਈ ਇੱਕ ਆਪਣਾ ਇੰਸਟੀਚਿਊਟ ਉੱਥੇ ਚੰਡੀਗੜ੍ਹ ਦੇ ਲਾਗੇ ਵੀ ਹੈਗਾ, ਬਾਕੀ ਆਪਣੇ ਇੰਸਟੀਚਿਊਟ ਜ਼ਿਆਦਾਤਰ ਮਦਰਾਸ ਵਾਲੇ ਪਾਸੇ ਨੇ। ਤਾਂ ਜੇ ਨਿਆਣਿਆਂ ਨੂੰ ਉਸ ਇੰਸਟੀਚਿਊਟ 'ਚ ਭੇਜਣਾ ਹੈਗਾ, ਛੇ ਮਹੀਨੇ ਦਾ ਕੋਰਸ ਕਰਾਉਣਾ ਹੈਗਾ, ਦੋ ਲੱਖ ਤੋਂ ਤਿੰਨ ਲੱਖ ਜਾਂ ਚਾਰ ਲੱਖ ਜਿਹੜੀ ਵੀ ਉੱਥੇ ਦੀ ਫੀਸ ਹੈ, ਦੇਣ ਤੋਂ ਪਹਿਲਾਂ ਤੁਸੀਂ ਇਹ ਪਤਾ ਕਰ ਲਿਓ ਕਿ ਉਸ ਇੰਸਟੀਚਿਊਟ 'ਚ ਜਿਹੜੇ ਪਹਿਲਿਆਂ ਨੇ ਕੋਰਸ ਕੀਤਾ ਉਹਨਾਂ ਵੱਲ ਨੌਕਰੀ ਵੀ ਹੈ ਨਹੀਂ ਹੈ। ਇਹ ਥੋੜ੍ਹਾ ਇਸ 'ਚ ਹਾਲ ਜ਼ਿਆਦਾ ਮਾੜਾ ਹੈਗਾ। ਤਾਂ ਮੇਰੀ ਤਾਂ ਸੰਗਤ ਦੇ ਅੱਗੇ ਬੇਨਤੀ ਹੈਗੀ, ਜੇ ਤੁਸੀਂ ਆਪਣੇ ਨਿਆਣੇ ਨੂੰ ਇਹ ਕੋਰਸ ਕਰਾਉਣਾ, ਇੱਕ ਵਾਰੀ ਛੱਡ ਕੇ, ਦੋ ਵਾਰੀ ਛੱਡ ਕੇ, ਦਸ ਵਾਰੀ ਸੋਚਿਓ, ਫਿਰ ਜਾ ਕੇ ਕੋਰਸ ਨੂੰ ਹੱਥ ਲਾਇਓ। ਬਾਕੀ ਇੱਕ ਦੂਜਾ ਹੋਰ ਕੋਰਸ ਹੈਗਾ, ਉਹ ਵਧੀਆ ਕੋਰਸ ਹੈਗਾ ਕੈਟਰਿੰਗ ਵਾਲਾ, ਛੇ ਮਹੀਨੇ ਦਾ ਸੀ ਸੀ ਐਮ ਸੀ। ਤਾਂ ਉਹ ਵਾਲਾ ਜਿਹੜੇ ਕੁੱਕ ਕੱਕ ਬਣ ਜਾਂਦੇ ਨੇ, ਉਹ ਬੜਾ ਵਧੀਆ, ਤੁਸੀਂ ਢਾਬੇ ਲਾ ਸਕਦੇ ਹੋ।
ਜਿਹੜੇ ਕੁੱਕ ਬਣਦੇ ਨੇ ਜਹਾਜ਼ 'ਤੇ।
ਕਮਾਲ ਹੈ ਯਾਰ, ਜਹਾਜ਼ 'ਤੇ ਜਾ ਕੇ ਕਿਉਂ ਨਹੀਂ ਆਪਣੇ।
ਸਰ, ਸੈਲਰੀ ਦੱਸੋ, ਫਿਰ ਕਰਨਗੇ। ਸ਼ੁਰੂ ਸ਼ੁਰੂਆਤ ਤੋਂ ਲੈ ਕੇ ਪਹੁੰਚੇ,
ਸੈਲਰੀ ਤਾਂ ਜਦ ਸ਼ੁਰੂਆਤ ਜਿਹੜੀ ਸੈਲਰੀ ਹੈ ਨਾ, ਉਹ ਤੁਹਾਡੀ ਦਸ ਹਜ਼ਾਰ ਤੋਂ ਲੈ ਕੇ ਤੀਹ ਹਜ਼ਾਰ ਤੱਕ ਹੋ ਸਕਦੀ, ਜਿਹੜੀ ਕੁੱਕ ਦੀ ਗੱਲ ਕਰ ਰਹੇ ਹਾਂ, ਹਾਂ ਤੇ ਲੈ ਕੇ ਤੀਹ ਹਜ਼ਾਰ ਕੁਝ ਵੀ ਹੋ ਸਕਦੀ ਹੈ।
ਇਹ ਆਪਾਂ ਕੁੱਕ ਦੀ ਗੱਲ ਕਰਦੇ ਹਾਂ। ਸ਼ੁਰੂ 'ਚ ਦਸ ਹਜ਼ਾਰ, ਤੀਹ ਹਜ਼ਾਰ।
ਪਰ ਜੇ ਤੁਹਾਡਾ ਦੋ ਤਿੰਨ ਸਾਲ ਦਾ ਤਜਰਬਾ ਹੋ ਗਿਆ ਤਾਂ ਕਾਕਾ ਇਹ ਮੰਨ ਲੈ ਕਿ ਡੇਢ ਲੱਖ ਕਿੱਥੇ ਨਹੀਂ ਗਿਆ ਮਹੀਨੇ ਦਾ, ਕੋਈ ਟੈਕਸ ਨਹੀਂ ਦੇਣਾ, ਡਾਲਰ ਚ ਆਉਣਾ। ਬਾਕੀ ਤਾਂ ਇਹ ਹੈ ਡੇਢ ਦੋ ਲੱਖ ਚ ਫਿਰ ਇਸ ਹੂੰ
ਤੇ ਸਰ, ਉਹ ਜਿਹੜੇ ਉਹਦੇ ਵਾਲਾ ਸੀ, ਇੱਕ I T I ਵਾਲਾ ਕਹਿ ਰਹੇ ਸੀ, ਉਹ ਕਿਵੇਂ ਹੈ?
I T ਵਾਲੇ ਮੁੰਡੇ ਫਿਟਰ ਬਣ ਸਕਦੇ ਆ, ਉਹਦਾ ਕੋਰਸ ਹੁੰਦਾ ਤਾਂ ਉਹ ਤਾਂ ਕੰਪਨੀ ਕੰਪਨੀ 'ਤੇ ਡਿਪੈਂਡ ਕਰਦਾ। ਵੈਲਡਿੰਗ ਵੁਲਡਿੰਗ ਦਾ ਤਿੰਨ ਛੇ ਮਹੀਨੇ ਦਾ ਕੋਰਸ ਕਰ ਲਓ, ਫਿਰ ਆ ਕੇ ਬੰਬੇ ਮਿਹਨਤ ਕਰੋ, ਵਰਕਸ਼ਾਪ 'ਚ ਕੰਮ ਕਰੋ, ਓਪਨ ਸੀ ਡੀ ਸੀ ਕੱਢ ਲਓ, ਫਿਰ ਤੁਹਾਨੂੰ ਜਹਾਜ਼ ਮਿਲ ਸਕਦੇ ਨੇ। ਇਹ ਇੱਕ ਹੈਗਾ ਪਾਸਾ ਗੋਰਖਪੁਰ ਦੇ ਲਾਗੇ ਦੇਵੜੀਆ ਕਰਕੇ, ਇਸ ਵੇਲੇ ਯੂਪੀ 'ਚ।
ਯੂਪੀ 'ਚ,
ਮੈਂ ਹੈਰਾਨ ਹੁੰਦਾ, ਦੇਖੋ ਕਮਾਲ ਦੀ ਗੱਲ ਹੋ ਗਈ ਕਿ ਉਹਦੇ ਉੱਥੋਂ ਪਹਿਲੇ ਪਹਿਲਾਂ ਫਿਟਰ ਹੁੰਦੇ ਸੀ ਗੋਆ ਤੋਂ, ਠੀਕ ਹੈ, ਮੰਨੇ ਪਏ ਫਿਟਰ ਜਿਹੜੇ ਹੁੰਦੇ ਸੀ, ਆਂਧਰਾ ਤੋਂ ਹੁੰਦੇ ਸੀ, ਨਾਲੇ ਆਪਣੇ ਹਰਿਆਣਾ ਤੋਂ ਬੜੇ ਹੁੰਦੇ ਸੀ।
ਆਂਧਰਾ ਤੋਂ ਵੀ ਹੁੰਦੇ। ਹਾਂਜੀ, ਅੱਛਾ ਜੀ,
ਤਾਂ ਇਹ ਹੁਣ ਸਾਰਾ ਜਿਹੜਾ ਫਿਟਰ ਦਾ ਕੰਮ ਹੈ ਨੱਬੇ ਪਰਸੈਂਟ ਇਹਨਾਂ ਨੇ ਚੱਕ ਲਿਆ, ਜਿਹੜੇ ਯੂਪੀ ਦੇ ਬੰਦੇ ਨੇ ਦੇਵੜੀਆ ਤੋਂ।
ਹਾਂਜੀ।
ਇਹਨਾਂ ਨੇ ਇੱਕ ਵਰਕਸ਼ਾਪ ਦੇ ਉੱਥੇ ਕੰਮ ਕਰਨਾ ਸ਼ੁਰੂ ਕੀਤਾ, ਨਾਲੇ ਫਿਰ ਇਹ ਦੁਬਈ ਵਰਕਸ਼ਾਪ ਵੀ ਚਲੇ ਗਏ, ਫਿਰ ਇਹ ਓਮਾਨ ਵੀ ਚਲੇ ਗਏ, ਫਿਰ ਇਹ ਸਿੰਗਾਪੁਰ ਵਰਕਸ਼ਾਪ ਵੀ ਚਲੇ ਗਏ। ਇਹਨਾਂ ਨੇ ਓਪਨ ਸੀ ਡੀ ਸੀ ਵੀ ਕੱਢ ਲਈ। ਹੁਣ ਤਾਂ ਸਾਡੀ ਕੰਪਨੀ 'ਚ ਮੈਂ ਕਹਿੰਦਾ ਨੱਬੇ ਪਰਸੈਂਟ ਜਿਹੜੇ ਫਿਟਰ ਨੇ ਉਹ ਦੇਵੜੀਆ ਦੇ ਨੇ।
ਤਾਂ ਮੈਂ ਤਾਂ ਆਪਣੇ ਹਿਮਾਚਲ ਦੇ ਇੱਕ ਦੋ ਮੁੰਡੇ ਨੂੰ ਕਿਹਾ, ਯਾਰ ਤੁਸੀਂ ਛੇ ਮਹੀਨੇ ਦਾ ਕੋਰਸ ਕਰ ਲਓ ਇੱਥੇ ਆ ਕੇ, ਮੈਂ ਤੁਹਾਨੂੰ ਪਾ ਦੇਵਾਂਗਾ ਜਹਾਜ਼ 'ਤੇ। ਉਹ ਛੇ ਮਹੀਨੇ ਦਾ ਕੋਰਸ ਹੀ ਲੱਖ ਡੇਢ ਲੱਖ ਦਾ ਹੈਗਾ, ਜਿਹੜਾ ਫਿਟਰ ਦਾ ਕੋਰਸ ਕਰਨਾ। ਤਾਂ ਸਾਡੇ ਉੱਥੋਂ ਜੇ ਕਹੇ ਕਿਸੇ ਬੰਦੇ ਨੂੰ ਕੋਈ ਯਾਰ ਡੇਢ ਲੱਖ 'ਚ ਜਾ ਕੇ ਕੋਰਸ ਕਰਕੇ ਫਿਰ ਜਹਾਜ਼ ਮਿਲਣਾ, ਬੰਦਾ ਕਹਿੰਦਾ ਯਾਰ ਇਸ ਦੋ ਚਾਰ ਲੱਖ ਹੋਰ ਲਾਉਂਦੇ, ਕੈਨੇਡਾ ਚਲੇ ਜਾਂਦੇ ਹਾਂ। ਤਾਂ ਇਹ ਮਤਲਬ ਇੱਕ ਸਾਡੇ ਉੱਥੇ ਦੀ ਸੋਚ ਵੀ ਵੱਖਰੀ ਹੈਗੀ ਹੈ।
ਸਰ, ਵੈਲਡਿੰਗ ਕਰਕੇ ਵੀ ਕੈਨੇਡਾ ਜਾ ਸਕਦੇ ਨੇ।
ਹਾਂ, ਵੈਲਡਿੰਗ ਕਰਕੇ ਵੀ ਜਾ ਸਕਦੇ ਆ, ਛੇ ਸਿਕਸ ਜੀ ਸਰਟੀਫਿਕੇਟ ਮਿਲਦਾ ਹੈ। ਤਾਂ ਮੇਰਾ ਇਹ ਮੰਨਣਾ ਹੈ, ਮੈਨੂੰ ਤਾਂ ਲੱਗਦਾ ਜਾ ਸਕਦੇ ਆ, ਪਰ ਮੈਂ ਤਾਂ ਨਹੀਂ ਦੇਖਿਆ ਕਿਸੇ ਵੈਲਡਰ ਫਿਟਰ ਨੂੰ ਕੈਨੇਡਾ ਜਾਂਦੇ ਹੋਏ। ਪਰ ਚਲੋ ਜਿਹੜੇ ਜਾ ਸਕਦੇ ਨੇ ਜਾ ਸਕਦੇ ਨੇ। ਪਰ ਜਿਹੜੀ ਸਮੁੰਦਰ ਦੇ ਜਹਾਜ਼ ਦੀ ਨੌਕਰੀ ਹੈਗੀ ਹੈ ਨਾ, ਜਦ ਤੱਕ ਤੁਹਾਡਾ ਕਨੈਕਸ਼ਨ ਕੰਪਨੀ ਨਾਲ ਨਹੀਂ ਹੈਗਾ ਨਾ, ਕੋਰਸ ਕਰਨ ਦੀ ਕੋਈ ਲੋੜ ਹੈ ਨਹੀਂ। ਕੰਪਨੀ ਦਾ ਗੇੜਾ ਲਾਓਗੇ, ਕੰਪਨੀ ਕਹੂਗੀ ਅਸੀਂ ਕੋਰਸ ਦੇਵਾਂਗੇ, ਕੰਪਨੀ ਦਾ ਦਫ਼ਤਰ ਜਾ ਕੇ ਦੇਖੋ। ਨਾਲੇ ਇਕੱਲੇ ਨਹੀਂ ਆਉਣਾ ਬੰਬੇ, ਮਾਂ ਪਿਓ ਨਾਲ ਆਉਣ, ਆ ਕੇ ਦਫ਼ਤਰ ਦੇਖਣ, ਕੰਮ ਦੇਖਣ, ਆਪਣਾ ਮਨ ਪੱਕਾ ਕਰਨ, ਤਾਂ ਇਸ ਲਾਈਨ 'ਚ ਆ ਕੇ ਫਾਇਦਾ। ਧੱਕਾ ਮੁੱਕੀ ਵਾਲਾ ਕੰਮ ਹੈ ਨਹੀਂ ਇਹ, ਸਾਰੀ ਜ਼ਿੰਦਗੀ ਦੇ ਸੌਦੇ ਨਾ, ਜ਼ਿੰਦਗੀ ਨਹੀਂ ਗਵਾ ਦੇਣੀ ਇਸ 'ਚ ਨਾ। ਤਾਂ ਇਸ ਕਰਕੇ ਜੀਪੀ ਰੇਟਿੰਗ ਕੋਰਸ ਕਰਨ ਤੋਂ ਪਹਿਲਾਂ ਚਾਰ ਵਾਰੀ ਸੋਚਿਓ। ਇਹ ਕਹਿਣ ਨੂੰ ਸੌਖਾ ਹੈ ਕਿ ਜਹਾਜ਼ 'ਤੇ ਜਾ ਕੇ ਇੰਨੇ ਲੱਖ ਮਿਲਣੇ, ਉਨੇ ਲੱਖ ਮਿਲਣੇ, ਪਰ ਜਿਹੜੇ ਪਹਿਲੇ ਚਾਰ ਪੰਜ ਜਹਾਜ਼ ਨੇ ਉਹਦੇ ਵਾਸਤੇ ਸੰਘਰਸ਼ ਜ਼ਿਆਦਾ ਹੈਗਾ।
ਸਰ, ਜਿਹੜਾ ਫਿਟਰ ਹੈ ਇਹਦੀ ਕਿੰਨੀ ਕੁ ਸੈਲਰੀ ਹੈ? ਕਿਉਂਕਿ ਸੈਲਰੀ ਤੋਂ ਸਾਰੇ ਬੰਦੇ ਨੂੰ ਸਮਝ ਆ ਜਾਂਦਾ ਵੀ ਮੈਂ ਜਾਣਾ ਜਾਂ ਨਹੀਂ ਜਾਣਾ।
ਹਾਂ, ਫਿਟਰ 'ਚ ਤਾਂ ਪਹਿਲੀ ਸੈਲਰੀ ਤੁਸੀਂ ਅੰਦਾਜ਼ਾ ਲਾ ਲਓ ਕਿ ਇਹ ਤੀਹ ਕੁ ਹਜ਼ਾਰ ਤੋਂ ਸ਼ੁਰੂ ਹੁੰਦੇ ਨੇ।
ਮਤਲਬ ਲਗਭਗ ਇਹ ਰੇਂਜ ਹੈ ਦਸ ਹਜ਼ਾਰ ਤੋਂ ਤੀਹ ਹਜ਼ਾਰ ਤੱਕ ਜੌਬ ਸਟਾਰਟ ਹੋਈ ਜਾਂਦੀ ਹੈ।
ਨਹੀਂ, ਫਿਟਰ ਨੂੰ ਤਾਂ ਫਿਟਰ ਨੂੰ ਤਾਂ ਜਹਾਜ਼ 'ਤੇ ਪਹਿਲੇ ਜ਼ਿਆਦਾ ਜ਼ਿਆਦਾ ਤਨਖਾਹ ਹੈਗੀ ਹੈ, ਮਤਲਬ ਤੀਹ ਹਜ਼ਾਰ ਦੇ ਲਾਗੇ ਲਾ ਲਓ ਤੁਸੀਂ।
ਠੀਕ ਹੈ ਜੀ।
ਪਰ ਇਹ ਫਿਟਰ ਅੱਗੇ ਜਾ ਕੇ ਜੇ ਗੈਸ ਫਿਟਰ ਬਣ ਜਾਏ ਜਾਂ ਪੰਪ ਮੈਨ ਬਣ ਜਾਏ, ਤਾਂ ਫਿਰ ਤੁਸੀਂ ਅੰਦਾਜ਼ਾ ਲਾ ਲਓ ਕਿ ਮਹੀਨੇ ਦਾ ਦੋ ਕੁ ਲੱਖ ਆਪਣਾ ਆਰਾਮ ਨਾਲ ਕਮਾ ਲੈਂਦਾ ਹੈਗੇ।
ਹਾਂਜੀ।
ਪੰਜਾਬ ਦੇ ਕਈ ਫਿਟਰ ਹੈਗੇ, ਸਾਡੀ ਕੰਪਨੀ 'ਚ ਵੀ ਹੈਗੇ, ਵਧੀਆ ਕੰਮ ਕਰਦੇ ਨੇ।
ਸਰ, ਇਹ ਅਫਸਰ ਬਣ ਸਕਦੇ ਨੇ?
ਇਹ ਅਫਸਰ ਵੀ ਬਣ ਸਕਦੇ ਨੇ, ਪਰ ਗ- ਉਸ 'ਚ ਚੱਕਰ ਇਹ ਹੈ ਕਿ ਜਿੱਦਾਂ ਤੁਸੀਂ ਕੋਰਸ ਕਰ ਲਿਆ ਜੀਪੀ ਰੇਟਿੰਗ ਦਾ, ਛੱਤੀ ਮਹੀਨੇ ਹੋ ਗਏ, ਫਿਰ ਤਾਂ ਯੂਕੇ ਜਾ ਕੇ ਤੁਹਾਡਾ ਕੋਈ ਬਾਰਾਂ ਤੇਰਾਂ ਲੱਖ ਦਾ ਖਰਚਾ ਹੋਣਾ। ਸੈਕੰਡ ਅਫਸਰ ਦਾ ਤੁਹਾਨੂੰ ਲਾਇਸੈਂਸ ਮਿਲ ਜਾਂਦਾ, ਉੱਥੇ ਮਿਹਨਤ ਕਰਨੀ ਪੈਣੀ, ਪੜ੍ਹਨਾ ਪੈਣਾ, ਉਹ ਸਾਡੇ ਬੰਦੇ ਕਰ ਲੈਂਦੇ ਨੇ। ਉਹਦੇ ਵਾਸਤੇ ਤਿੰਨ ਮਹੀਨੇ ਤੁਸੀਂ ਵਾਸ਼ੀ ਬੰਬੇ ਕੋਰਸ ਕਰਕੇ ਛੇ ਮਹੀਨੇ ਯੂਕੇ ਜਾ ਕੇ ਵੀ ਕਰ ਸਕਦੇ। ਇੰਡੀਆ 'ਚ ਵੀ ਹੈਗਾ, ਪਰ ਇੰਡੀਆ 'ਚ ਥੋੜ੍ਹਾ ਲੰਬਾ ਸਿਸਟਮ ਹੈਗਾ, ਦੋ ਸਾਲ ਲੱਗਦੇ। ਇੱਦਾਂ ਹੀ ਇੰਜੀਨੀਅਰਸ ਦਾ ਵੀ ਹੈਗਾ, ਜਿਹੜਾ ਫਿਟਰ ਬੰਦਾ ਹੈਗਾ ਉਹ ਕਲਾਸ ਫੋਰ ਦਾ ਕਰ ਸਕਦਾ। ਕਈ ਸਾਡੇ ਸਰਦਾਰ ਵੀਰ ਉੱਥੇ ਗਏ, ਨਿਊਜ਼ੀਲੈਂਡ ਗਏ, ਉੱਥੋਂ ਕੋਰਸ ਕਾਰਸ ਕਰਕੇ ਆਏ, ਅੱਜ ਕੱਲ੍ਹ ਚੀਫ ਇੰਜੀਨੀਅਰ ਬਣੇ ਪਏ ਨੇ, ਤਕੜਾ ਕੰਮ ਕਰਦੇ ਨੇ, ਤਕੜੇ ਨੋਟ ਕਮਾਉਂਦੇ ਨੇ। ਇੱਕ ਵਾਰੀ ਚੀਫ ਇੰਜੀਨੀਅਰ ਬਣ ਗਏ ਫਿਰ ਤਾਂ ਚਲੋ ਤਨਖਾਹਾਂ ਬੜੀ ਵਧੀਆ ਨੇ, ਫਿਰ ਤਾਂ ਤੁਸੀਂ ਮਹੀਨੇ ਦਾ ਲਾ ਲਓ ਦਸ ਤੋਂ ਪੰਦਰਾਂ ਲੱਖ ਕਿਤੇ ਨਹੀਂ ਗਿਆ ਮਹੀਨੇ ਦਾ, ਬਿਨਾਂ ਟੈਕਸ ਦਿੱਤੇ।
ਚੀਫ ਇੰਜੀਨੀਅਰ ਦਾ।
ਚੀਫ ਇੰਜੀਨੀਅਰ ਦਾ।
ਠੀਕ ਹੈ ਸਰ। ਸਰ, ਇਹ ਜਿਹੜਾ ਪੋਡਕਾਸਟ ਸੀ ਆਪਣਾ ਪਲਾਨਡ ਨਹੀਂ ਸੀ, ਬਟ ਹੋਇਆ ਬਹੁਤ ਵਧੀਆ ਹੈ ਤੇ ਮੈਂ ਉਮੀਦ ਕਰਦਾ ਵੀ ਆਪਾਂ ਫਿਊਚਰ 'ਚ ਇੱਕ ਪੰਜਾਬੀ 'ਚ ਕਰਾਂਗੇ ਤੇ ਚੰਡੀਗੜ੍ਹ ਵਾਲੇ ਦਫ਼ਤਰ 'ਚ ਕਰਾਂਗੇ ਤੇ ਆਪਣੇ ਜਿਹੜੇ ਆਡੀਅੰਸ ਹੈ ਉਹਨਾਂ ਨੂੰ ਆਪਾਂ ਚੰਡੀਗੜ੍ਹ ਵਾਲਾ ਆਫਿਸ ਵੀ ਦਿਖਾਵਾਂਗੇ।
ਆਹੋ, ਠੀਕ ਹੈ ਜੀ, ਰੱਬ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਨਾਲੇ ਸਮੁੰਦਰ ਦੀਆਂ ਹੈ ਨਾ ਹਵਾਵਾਂ ਜਿਹੜੀਆਂ ਸਾਨੂੰ ਮਿਲੀਆਂ, ਉਹਦੇ ਕਰਕੇ ਅਸੀਂ ਜਿਹੜੀ ਵੀ ਸਾਡੀ ਰੱਬ ਨੇ ਸਾਨੂੰ ਬਖਸ਼ਿਸ਼ ਦਿੱਤੀ ਪਈ ਹੈ, ਉਹ ਅਸੀਂ ਗੱਲਾਂ ਦੇ ਮਾਧਿਅਮ 'ਚ ਲੈ ਕੇ ਗਏ ਲੋਕਾਂ ਵੱਲ। ਜੇ ਫਿਰ ਵੀ ਅਸੀਂ ਤਾਂ ਮਤਲਬ ਕੋਈ ਤੁਹਾਡੇ ਸੇਵਾ ਲਾਇਕ ਹੋਣਗੇ ਤਾਂ ਤੁਸੀਂ ਮੈਨੂੰ ਫੋਨ ਕਰ ਸਕਦੇ ਹੋ। ਨੜਿਨਵੇਂ ਤਿੰਨ ਸੌ ਚਾਰ ਸਤਾਹਠ ਜ਼ੀਰੋ ਤੀਹ ਮੇਰਾ ਫੋਨ ਨੰਬਰ ਹੈ। ਠੀਕ ਹੈ ਜੀ, ਸਤਿ ਸ੍ਰੀ ਅਕਾਲ, ਜੈ ਬਾਬੇ ਦੀ, ਜੈ ਮਾਤਾ ਦੀ।
ਸਤਿ ਸ਼੍ਰੀ ਅਕਾਲ ਟੂ ਸਾਰੇ ਮੇਰੇ ਆਡੀਅੰਸ ਨੂੰ ਤੇ ਇਹ ਮੇਰਾ ਪੰਜਾਬੀ 'ਚ ਪੋਡਕਾਸਟ ਸੀ। ਪਲੀਜ਼ ਕਮੈਂਟ ਕਰਿਓ ਜੇ ਤੁਸੀਂ ਹੋਰ ਚਾਹੁੰਦੇ ਹੋ ਵੀ ਇਹ ਪੰਜਾਬੀ 'ਚ ਅਸੀਂ ਅੱਗੇ ਨੂੰ ਕੋਈ ਪੋਡਕਾਸਟ ਕਰੀਏ ਤੇ ਕਿਹਨੂੰ ਬੁਲਾਈਏ। ਧੰਨਵਾਦ।